ਉਹ ਹੋ ਗੁਡਰਾ ਹੋ ਮੈਂ ਠੀਕ ਆ ਛੜਾ ਚੱਕ ਮਗਰਿਆ ਕੰਮ ਹਾਂ ਆਈਆਂ ਫਿਰ ਦੇਖ ਲੈ ਹੋਰ ਕੀ ਬਣਦਾ ਜੇ ਬਈਆ ਤਾ ਕਿ ਜਾਂ ਤਰਿਆ ਲੈ ਇਸਰ ਨਾ ਆਹ ਹੈਣਾ ਮਾਨਕ ਸਾਹਿਬ ਚੱਲਦੇ ਨੇ ਵਿੱਚ ਮਾਨਕ ਸਾਹਿਬ ਹੀ ਨਹੀਂ ਸੁਣ ਕਹਿਣਾ ਸਿੱਧਾ ਬਾਓ ਬਾਬਈ ਕੀ ਹਾਲ ਹੈ ਜੀ ਕੀ ਹਾਲ ਹੈ ਪ੍ਰੀਤ ਵਧੀਆ ਬੰਨੀ ਕਹਿਵਾ ਬਹਿ ਜਾ ਜੀ ਹੋਰ ਟੀਵੜ ਦਾ ਇੱਜਾ ਵਸ ਵਧੀਆ ਜਿਹਦਾ ਕੈਮਰਾ ਰ ਆ। ਉਹ ਹੋਰ ਲਾ ਕੋਈ ਰਿਕਾਰਡ। ਰਿਕਾਰਡ ਲਾਈਏ ਫਿਰ। ਲਾਓ ਨਿਆ। ਮੰਮੀ ਅੰਮੀ ਆਂਣ ਸਾਰੇ। ਕਰੇ ਨਾ ਫੇੜੇ ਯਾਰ ਪਣਾਏ। ਮਿੰਦੀਆ ਚੁਗਲੀ ਤੂੰ। ਚੁਣ ਚੁਣੋ। ਮਿੰਦੀਆ ਚੁਗਲੀ ਤੂੰ ਸ਼ਰਮਾਈ। ਆਹ। ਆ ਜੀ ਬਾਕੀ ਆ। ਆ ਵੀ ਕੋਈ ਹਾਂ ਤੇਰੇ ਕੋਲੋਂ ਤਾਂ ਗਿਆ ਕੋਈ ਗੱਡੀ ਗੁੱਡੀ ਨਹੀਂ ਮੈਲੀ ਤੇਰੇ ਵਾਸਤੇ ਮੋਟਰਸਾਈਕਲ ਲੇ ਕੇ ਆਣਾ ਲੈ ਜਾਣੀ ਆਪਣਾ ਤਿੱਤਰੋ ਬੱਸ ਚੜ ਜਾ ਚੱਲ ਚੱਲ ਤੂੰ ਯਾਰ ਕੰਮ ਕਰ ਆਪਣਾ ਫੋਨ ਕੱਟ ਗੱਡੀ ਦੇ ਨੇੜੇ ਦੇੜੇ ਵੀ ਦੇ ਹੀਂਗਾ ਤੈਨੂੰ ਦੱਸਤੀ ਗੱਲ ਤੇਰੇ ਡਾਂਗ ਫੇਰੂ ਮੈਂ ਚੰਗਾ ਆ ਮੈਂ ਡੰਗਰ ਜਾਂ ਤੰਕਰੀਆਂ ਨਾਲ ਮੈਨੂੰ ਫੋਨ ਕਰ ਕਰ ਕੇ ਕੀ ਦਾ ਹੂੰ ਜੀ ਸਾਡੇ ਵਾਲਾ ਯਾਰ ਗੱਡੀ ਮੰਗੀ ਜਾਂਦਾ ਇਹ ਫਿਰ ਕੋਈ ਨਾ ਤੇਰਾ ਭਾਈ ਆ ਇਹ ਜਿਹਨੂੰ ਗੱਡੀ ਦਾ ਸਟੀering ਨਾ ਫੜਾਈਆ ਕਰਦੇ ਦੇਖੇਗਾ ਤੇ ਗੱਡੀ 'ਚ ਬਹਿ ਕੇ ਉਹਨੇ ਨਹੀਂ ਦੇ ਦੇ ਯਾਰ ਵਿਚਾਰੇ ਨੇ ਜਾਣਾ ਹੋਊ ਕਿਤੇ ਉਹ ਨਹੀਂ ਯਾਰ ਤੁਹਾਨੂੰ ਨਹੀਂ ਪਤਾ ਹੈਗਾ ਉਹ ਦੇਸੀ ਬੰਦਾ ਯਾਰ ਉਹਨੂੰ ਕੀ ਪਤਾਗਾ ਨਾ ਪਤਾ ਨਹੀਂ ਕਿਤੇ ਜਾਣਾ ਹੋਊਗਾ ਮੈਂ ਗੱਡੀ ਗੁੱਡੀ ਬੰਦਾ ਹੈਗਾ ਮੈਂ ਉਹਦੇ ਵੀ ਕੋਈ ਨਹੀਂ ਤੇਰਾ ਭਾਈ ਆ ਯਾਰ ਉਹ ਭਾਈ ਕੋਈ ਕੋਈ ਨਹੀਂ ਯਾਰ ਇੱਥੇ ਉਹਦੇ ਦੇਦੇ ਕੋਈ ਨਾ ਨਹੀਂ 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 ਗੱਡੀ ਪਤਾ ਕਿੰਨੀ ਔਖੀ ਲਈ ਆ ਮੈਂ ਗੱਡੀ ਉਹ ਵੀ ਮੇਨ ਕਰਤੀ ਤੂੰ ਹੋਰ ਸੁਣਾ ਗੱਲਬਾਤ ਕੋਈ ਬਸ ਗੱਲਬਾਤ ਤਾਂ ਕੋਈ ਨਹੀਂ ਯਾਰ ਖੋ ਆ ਗਿਆ ਤੁਹਾਡਾ ਮੁੱਖ ਮੰਤਰੀ ਧਮਕ ਬੇਸੜਾ ਯੋ ਯਾ ਸੁਖਸਰ ਨੂੰ ਰਣਵੀਰ ਬਾੜਾ ਪਾਠਾਲਿਆ ਤੋਂ ਵੀ ਆ ਜਾ ਸਕੇ ਜਦੋਂ ਵੀ ਆ ਜਾ ਰਣਵੀਰ ਸੋਹਣਾ ਦੇ ਜਨਕਾ ਮੁੰਡਾ 6 ਫੁੱਟ ਦਾ ਫਿਰਦਾ ਇਹ ਹੱਲੜਾਂ ਦੇ ਦਿਲ ਲੁੱਟਦਾ ਪੂਰਨਾ ਕੋਈ ਕਵੀ ਬਿੱਲੋ ਰਾਣੀਏ ਹੋਰ ਫਿਰ ਤੈਨੂੰ ਕਮਾ ਲਿਆ ਮੈਂ ਚੰਡੀਗੜ੍ਹ ਹਾਂ ਹਾਂ ਚੱਲਦੇ ਆਪਾਂ ਮੰਡੇ ਚੱਲਦੇ ਆ ਘੁੰਮਣ ਗੱਲ ਕਰ ਗੱਡਾ ਗੱਡੀ ਫਿਰ ਅੱਜ ਅੱਜ ਨਹੀਂ ਮੰਡੇ ਚੱਲਾਂਗੇ ਕੱਲ ਫਿਰ ਮੰਡੇ ਜਾਵਾਂਗੇ ਸਾਡਾ ਟਾਈਮ ਹੋ ਗਿਆ ਗਏ ਨਹੀਂ ਹੈਗੇ ਹਾਂ ਹਾਂ ਚੱਲਾਂਗੇ ਘੁੰਮ ਕੇ ਆਉਂਦੇ ਆ ਆ ਸਾਡਾ ਅੱਠਵੀਂ ਫੇਰ ਤੇ ਕਿਵੇਂ ਜਿੱਤੇ ਆਉਂਦਾ ਆਹ ਕੱਪੜੇ ਕਿਹਨੂੰ ਪੁੱਛ ਕੇ ਪਾਏ ਓਏ ਕੀ ਹਾਲਾਂ ਨੂੰ ਠੀਕ ਆ ਵੀਰੇ ਕੀ ਹੋ ਗਿਆ ਵੀਰੇ ਕਿਹਨੂੰ ਪੁੱਛ ਕੇ ਪਾਏ ਆ ਕੋਈ ਨਹੀਂ ਹੁੰਦਾ ਯਾਰ ਮੈਂ ਤਾਂ ਅੱਜ ਪਾਇਆ ਨਹੀਂ ਹੁੰਦੀ ਹੁੰਦਾ ਕੀ ਕੁਝ ਨਹੀਂ ਹੁੰਦਾ ਕੋਈ ਨਾ ਤੇਰਾ ਬਕਰੇ ਪਾਉਣਾ ਓਏ ਤੇਰਾ ਪਾਈਆ ਚੱਲਣ ਕੱਪੜੇ ਬਲ ਗਿਆ ਮੈਨੂੰ ਵੀ ਦੇਖ ਲੈਣ ਦੇ ਪਾ ਕੇ ਬ੍ਰੈਂਡ ਯਾਰ ਵੀਰਾ ਪਾਉਣਾ ਬ੍ਰੈਂਡ ਯਾਰ ਤੂੰ ਅੱਠਵੀਂ ਫੇਲ ਬੰਦਾ ਤੂੰ ਬ੍ਰੈਂਡ ਤੇਰਾ ਪਾਈਆ ਜਾ ਜਾ ਕੇ ਹੁੰਦੀ ਆ ਅੱਜ ਆ ਜਾ ਕੇ ਮੈਂ ਸਦਾ ਤੂੰ ਓਏ ਯਾਰ ਮੈਂ ਸਦਾ ਰੋ ਕੱਪੜੇ ਕਿਹਨੇ ਵਿਆਹ ਕਿਹਨੂੰ ਪੁੱਛੀਂ ਗਏ ਪਾਣੇਟ ਅੱਜ ਚੱਲ ਵੀਰਾ ਮੇਰੇ ਪਾਉ ਓਏ ਬਸ ਕਹਿੰਨੀ ਆ ਪਾੜਾ ਕੱਪੜੇ ਬਲ ਗਿਆ ਤੇਰੇ ਕੱਪੜੇ ਮੇਰੇ ਕੱਪੜੇ ਕੱਟੇ ਕੱਪੜੇ ਕੱਟ ਚੱਲ ਤੇਰੇ ਯਾਰ ਕੱਪੜੇ ਕੱਟ ਕੇ ਕੱਕਾ ਪਾਲਾਣੇ ਯਾਰ ਅੱਧਰ ਦੇ ਲਾਓ ਸਾਦਾ ਬੱਦਰ ਤੇ ਹੋਰ ਮੇਰਾ ਉਹ ਤੇਰਾ ਭਾਈ ਐਵੇਂ ਯਾਰ ਕੋਈ ਗੱਲ ਨਹੀਂ ਮੰਨਦਾ ਵਾਸਤਾ ਨਹੀਂ ਇਹਨੂੰ ਕੱਪੜੇ ਪਾਉਣੇ ਆਂ ਅੰਗਰੇਜ਼ਾਂ ਕੋਈ ਗੱਲ ਨਹੀਂ ਫਿਰ ਬਿਨਾਂ ਪੁੱਛੇ ਮੇਰੀ ਇਹਨੇ ਅਲਵਾਰੀ ਕਿਵੇਂ ਖੋਲੀ ਕੋਈ ਨਹੀਂ ਤੇਰਾ ਭਾਈ ਉਹ ਵਾਸਤਾ ਮੈਂ ਕਰਦਾ ਇੰਜਣ ਘਰੇ ਭਾਈ ਤੇਰਾ ਕੋਈ ਨਹੀਂ ਆ ਇੰਜਣ ਹੁੰਦਾ ਯਾਰ ਕੋਈ ਭਾਈ ਭੁਈ ਨਹੀਂਏਗਾ ਤੂੰ ਨਹੀਂ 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 ਆ ਨਹੀਂ ਕੋਈ ਤੈਨੂੰ ਕੋਈ ਚੀਜ਼ ਚਾਹੀਦੀ ਏ ਤੂੰ ਦੱਸ ਤੂੰ ਆਉਂਦੇ ਭਾਈ ਨਾਲ ਉੱਥਾ ਜਾਇਆ ਕਰ ਕੋਈ ਸਾਥ ਸੂਤ ਨਹੀਂਏਗਾ ਇੰਜਣ ਕਲਪਣ ਬੰਦਾ ਯਾਰ 8ਵੀਂ ਫੇਲ ਬੰਦਾ ਉਹ ਨਹੀਂ ਹੁੰਦਾ ਹੁੰਦਾ ਕੁਝ ਲੈ ਕੀ ਹਾਲ ਆ ਭਾਈ ਸੁਖ ਵਧੀਆ ਵੇ ਮੈਂ ਮਮਣਾ ਹੋਰ ਵੀ ਠੀਕ ਹਾਂ ਅੱਜ ਲਈ ਫਿਰ ਤੁਹਾਨੂੰ ਕਮਾ ਲਿਆ ਮੈਂ ਕਿਤੇ ਵਿਆਹ ਬੂਤੇ ਕਿੱਥੇ ਜਾਣਾ ਵਿਆਹ ਤੇ ਚੱਲਿਆ ਤੂਰੀ ਕਿਹੜੇ ਵਿਆਹ ਤੇ ਆ ਜਾ ਮੇਰੇ ਯਾਰ ਦਾ ਵਿਆਹ ਆ ਨਾ ਨਾ ਵੀਰੇ ਅੱਜ ਮੈਂ ਜਾਣਾ ਗੁਰੂ ਘਰ ਅੱਜ ਅੱਛਾ ਜਾਦਾ ਮੈਂ ਨਹੀਂ ਜਾ ਸਕਦਾ ਆ ਜਾ ਯਾਰ ਉਹ ਮੈਂ ਤਾਂ ਖੁਦ ਆਪਣੇ ਘਰ ਦਾ ਇੱਕ ਵਿਆਹ ਹੈ ਸਾਡਾ ਵਧੀਆ ਤਗੜਾ ਵਿਆਹ ਚੱਲਾਂਗੇ ਆ ਜਾ ਕੁਝ ਤਗੜਾ ਯਾਰ ਅਸੀਂ ਮਾੜੇ ਆ ਮੈਂ ਆਪਦਾ ਵਿਆਹ ਛੱਡ ਗਏ ਬਾਈ ਇੱਕ ਚਲ ਠੀਕ ਆ ਫਿਰ ਮਰਜੀ ਆ ਤੇਰੀ ਭਰਾ ਉਹ ਮੈਂ ਤਾਂ ਗੁਰੂ ਘਰ ਜਾਣਾ ਜਦੋਂ ਗਿੱਲ ਦਾ ਭਾਈ ਨਾਲ ਤਾਂ ਫੋਨ ਕਰੇ ਤਾਂ ਖਾਸੇ ਕੰਮ ਵਧਿਆ ਪਿਆ ਹਲੋ ਆਦਰੀ ਆਦਰੀ ਭਾਈ ਦਾ ਐਕਸੀਡੈਂਟ ਹੋਇਆ ਪਿਆ ਕੀ ਹੋ ਗਿਆ ਕੀ ਹੋ ਗਿਆ ਕੀ ਹੋ ਗਿਆ ਹੋ ਗਿਆ ਰਾਤੀ ਹੋ ਗਿਆ ਓ ਠੋਏ ਸਾਡੇ ਵਾਲਿਆ ਲੈ ਨਹੀਂ ਹੁਣ ਤੂੰ ਉੱਦੀ ਗੱਡੀ ਹਸਪੀਟਲ ਲੈ ਕੇ ਚੱਲਦਾ ਉਹ ਨਾ ਭਾਈ ਐ ਕਿਉਂ ਬੋਲਦਾ ਯਾਰ ਗੱਡੀਆਂ ਕੱਟਣੀਆਂ ਨੇ ਤੂੰ ਚੱਲ ਆਪਰੇ ਲੈ ਨਾਲ ਨਹੀਂ ਜੀ ਆਪਦੀ ਹੁਣ ਤੂੰ ਉਹ ਨਹੀਂ ਨਹੀਂ ਫੇਰ ਹਸਪੀਟਲ ਲੈ ਕੇ ਚੱਲ ਇਹਨੂੰ ਚੱਲ ਚੱਲਾ ਚੱਲ ਇਹਨੂੰ ਚੱਲ ਯਾਰ ਚੱਲ ਹੁਣ ਕੀ ਕਰਨੀਆਂ ਨੇ ਗੱਡੀਆਂ ਚੱਲ ਉੱਠੋ ਠਾੜੇ ਨੂੰ ਨਹੀਂ ਨਹੀਂ ਤੂੰ ਹੁਣ ਗੱਡੀਆਂ ਹੀ ਲੈ ਲਈ ਆ ਭਾਈ ਗੱਡੀਆਂ ਕੀ ਕਰਨੀਆਂ ਭਰ ਜਾਂਦੇ ਨੇ ਗੱਡੀਆਂ ਕੀ ਜਾਂਦੀਆਂ ਲੱਗਦੀਆਂ ਨੇ ਉਹ ਉੱਠ ਖੜ ਉਹ ਬੋਲਦਾ ਕਹਿੰਦਾ ਨਹੀਂ ਓਏ ਉਹ ਬੋਲਦਾ ਕਿਉਂ ਨਹੀਂ ਉਹਨੂੰ ਉੱਠ ਉੱਠ ਕੋਈ ਨਾ ਕੋਈ ਨਹੀਂ ਕੋਈ ਨਹੀਂ ਹਾਂ ਹਾਂ ਉੱਠਿਆੜਾ ਕੱਢਿਆ ਕੀ ਕਰਨੀ ਆਨੇ ਹਾਏ ਬਾਬਾ ਯਾਰ ਕੋਈ ਉੱਠ ਗਾਲ ਯਾਰ ਉਠਾੜਿਆ ਇਹਨੂੰ ਮੁੜਿਆ ਓਏ ਓ ਬਾਈ ਪਰ ਬਰੇ ਲੈ ਕੇ ਚੱਲ ਲੈ ਆਜਾ ਆ ਵਾ ਹਸਪੀਟਲ ਲੈ ਕੇ ਜਾਂਦੇ ਆ ਉੱਥੇ ਆ ਜਾ ਕੋਈ ਆਇਆ ਉੱਠ ਕੋਣ ਨਹੀਂ ਜਾਣਾ ਕੋਈ ਆਇਆ ਆ ਆ ਕੋਈ ਨਾ ਓਕੇ ਹਰਿਆ ਗੱਡੀਆਂ ਤੇਨੂੰ ਕਿ ਆਦੀ ਗੱਡੀ ਦੇ ਦੇ ਵਿਚਾਰਾ ਆਖਰੀ ਵਾਰ ਮੰਗਦਾ ਸੀ ਉਹਦੋਂ ਗੱਡੀ ਓ ਮੜਿਆ ਗੱਡੀਆਂ ਤੇਰੀਆਂ ਹੀ ਨੇ ਕੋਈ ਨਾ ਓ ਯਾਰ ਅੱਬ ਕੀ ਹੋ ਗਿਆ ਕੋਈ ਨਾ ਕੋਈ ਨਾ ਓ ਕੀ ਕਰਾਂਗੇ ਰੋ ਨਾ ਰੋ ਇਹਨਾਂ ਦਾ ਵਿਚਾਰੇ ਨੇ ਕਰੇ ਕੁਝ ਮੰਗਿਆ ਪਰ ਰੋ ਨਾ ਰੋ ਮੁੜ ਗਿਆ ਭਾਈ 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 ਨਹੀਂ ਮੁੜ ਕੇ ਆਉਂਦੇ ਯਾਰ ਕੋਈ ਜਿਆਦਾ ਫੇਰ ਬਣ ਜਾਂਦੀਆਂ ਕੋਈ ਨਹੀਂ ਮੈਦਰਾ ਭਾਈਆਂ ਕੋਈ ਨਾ ਭਾਈ ਬਣ ਕੇ ਆਪਣੇ ਭਾਈ ਨਾਲ ਕੋਈ ਵੀ ਐਵੇਂ ਨਾ ਕਰਿਓ ਯਾਰ ਕੋਈ ਨਾ ਕੱਪੜੇ ਕੱਪੜੇ ਕਿਹੜਾ ਭਾਈ ਮੁੜ ਕੇ ਆਉਣੇ ਨਹੀਂ ਹੈਗੇ ਭਾਈ ਨਹੀਂ ਮੁੜ ਕੇ ਆਉਂਦੇ ਵੀਰੇ ਆਪਣੇ ਭਾਈ ਦਾ ਪਿਆਰ ਰੱਖੋ ਭਾਈ ਤੈਨੂੰ ਕਿਹਾ ਸੀ ਗੱਡੀ ਮੰਗਦਾ ਸੀ ਤੂੰ ਦੇ ਦਾਂਦਾ ਵਿਚਾਰੇ ਨੇ ਆਖਰੀ ਵਾਰ ਕੋਈ ਚੀਜ਼ ਮੰਗਦੀ ਤੇਰੇ ਤੋਂ ਬਾਏ ਮਾਫ਼ ਕਰਦੀ ਆ ساری ਜ਼ਿੰਦਗੀ ਦੇ ਲਾਏ ਮੇਣਾ ਤੇਰੇ ਰੜਕੀ ਜਾਉ ਚੱਲ ਕੋਈ ਨਾ ਰੋਣਾ ਬੱਚਾ ਹੱਲ ਉਹ ਮੋੜ ਲਿਆ ਇਹਨੂੰ ਕੋ ਰੋਣਾ ਰੋਣਾ ਤੂੰ ਕਹੂਗਾ ਕਹੂਗਾ ਜੌਦਾ ਹੋ ਜਾ ਭੈਣ ਦੇ ਯਾਰਾ ਧਰਮਰਾਜ ਸਤਿਗੁਰੂ ਭਾਈ ਸਾਰਿਆਂ ਨੂੰ ਸਤਿਗੁਰੂ ਵੀਰੇ ਸਾਰਿਆਂ ਨੂੰ ਸਤਿਗੁਰੂ ਸਾਰਿਆਂ ਨੂੰ ਉਮੀਦ ਕਰਦੂ ਸਾਰੇ ਠੀਕ ਹੋਵੋਗੇ ਰੱਬ ਸਭ ਨੂੰ ਤੰਦਰੁਸਤੀਆਂ ਬਖਸ਼ੇ ਕਿਤੇ ਨਾ ਵੀ ਕੋਈ ਅਜਿਹੇ ਕੰਮ ਨਾ ਹੋਵੇ ਵੀਡੀਓ ਬਣਾਉਣ ਦਾ ਵੀਰੇ ਮੇਨ ਮਕਸਦ ਇਹ ਹੀ ਸੀਗਾ ਵੀ ਆਪਣੇ ਘਰਾਂ 'ਚ ਭਰਾਵਾਂ 'ਚ ਅਕਸਰ ਕਲੇਸ਼ ਹੋਇਆ ਰਹਿੰਦਾ ਉਹ ਵੀਰੇ ਨਿੱਕੀ ਨਿੱਕੀ ਚੀਜ਼ ਨੂੰ ਲੈ ਕੇ ਲੜਨਾ ਕੋਈ ਫਾਇਦਾ ਨਹੀਂ ਹੈਗਾ ਕੱਪੜੇ ਗੱਡੀਆਂ ਕੋਠੀਆਂ ਘਰਾਂ ਸਭ ਇੱਥੇ ਹੀ ਰਹਿ ਜਾਣੀਆਂ ਉੱਥੇ ਦਾ ਬੰਦੇ ਨੂੰ ਇਕੱਲੇ ਨੂੰ ਜਾਣਾ ਪੈਣਾ ਸੋ ਭਾਈਆਂ ਆਪਸ 'ਚ ਪਿਆਰ ਰੱਖੇ ਸਾਰੇ ਵੀਰੇ ਜਿਉਂਦੇ ਵਸਦੇ ਰਹੋ ਜਿਉਂਦਾ ਮੈਂ ਆਪਦੇ ਆਪ 'ਚ ਇਹ ਜਿਉਂਦਾ ਸ਼ੇਰ ਸਾਡਾ ਸਾਕਾ ਵੀ ਜਿਉਂਦਾ ਹੈ ਮੇਰਾ ਭਾਈ ਜਿਉਂਦਾ ਬੱਸ ਬੱਸ ਇੰਨਾ ਨਹੀਂ ਨਾਲ Top on, top on, deserve I'll make you moan when we go round for round Get you deep in